ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮਾਲਪੂੜੇ। ਮੈਂ ਮਾਲਪੂੜੇ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜਿਵੇਂ ਬਿਲਕੁਲ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਮਾਲਪੂੜੇ ਖਾਂਦੇ ਆ, ਬੜੇ ਹੀ ਸਵਾਦ ਲੱਗਦੇ ਨੇ, ਸੇਮ ਉਸੇ ਤਰੀਕੇ ਦੇ ਹੀ ਮਾਲਪੂੜੇ ਮੈਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ। ਰੈਸਪੀ ਬਹੁਤ ਵਧੀਆ ਹੈ ਤੇ ਬੜੇ ਹੀ ਸੌਖੇ ਨੇ ਮਾਲਪੂੜੇ ਬਣਾਉਣੇ। ਤੇ ਚਲੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਮਾਲਪੂੜੇ ਬਣਾਉਣ ਵਾਸਤੇ ਇੱਥੇ ਮੈਂ ਪੌਣੀ ਕਟੋਰੀ ਕਣਕ ਦਾ ਆਟਾ ਲੈ ਲਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਕਟੋਰੀ ਦਾ ਚੌਥਾ ਹਿੱਸਾ ਸੂਜੀ ਲਈ ਏ। ਸੂਜੀ ਤੁਸੀਂ ਬਰੀਕ ਜਾਂ ਮੋਟੀ ਕੋਈ ਵੀ ਇਸਤੇਮਾਲ ਕਰ ਸਕਦੇ ਹੋ। ਤੇ ਟੋਟਲ ਇਹ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇੱਕ ਕਟੋਰੀ ਹੋ ਗਈਆਂ, ਪੌਣੀ ਕਟੋਰੀ ਕਣਕ ਦਾ ਆਟਾ ਤੇ ਕਟੋਰੀ ਦਾ ਚੌਥਾ ਹਿੱਸਾ ਸੂਜੀ ਦਾ। ਤੇ ਇਹ ਦੇਖੋ ਟੋਟਲ ਇੱਕ ਕਟੋਰੀ ਹੋ ਗਈ। ਤੇ ਹੁਣ ਇਸ ਨੂੰ ਇੱਕ ਬਾਉਲ ਦੇ ਵਿੱਚ ਪਾ ਦਾਂਗੇ। ਮਾਲਪੂੜੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਦੇਖੋ ਇਹਨਾਂ ਨੂੰ ਮੈਂ ਇੱਕ ਬਾਉਲ ਦੇ ਵਿੱਚ ਪਾ ਲਿੱਤਾ ਤੇ ਫਲੇਵਰ ਦੇ ਵਾਸਤੇ ਇੱਥੇ ਮੈਂ ਇੱਕ ਚਮਚ ਸੌਂਫ ਦਾ ਪਾਊਡਰ ਲੈ ਲਿੱਤਾ। ਮੈਂ ਹਰੇ ਸੌਂਫ ਨੂੰ ਮਿਕਸੀ ਦੇ ਵਿੱਚ ਪੀਸ ਕੇ ਉਸ ਦਾ ਪਾਊਡਰ ਬਣਾ ਲਿੱਤਾ। ਇਸ ਨੂੰ ਸਕਿਪ ਨਾ ਕਰਿਓ, ਹਰੇ ਸੌਂਫ ਦਾ ਪਾਊਡਰ ਮਾਲਪੂੜੇ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਤੇ ਹੁਣ ਇੱਥੇ ਮੈਂ ਇੱਕ ਸਾਈਡ ਤੇ ਇੱਕ ਕੱਪ ਦੁੱਧ ਦਾ ਵੀ ਲੈ ਲਿੱਤਾ ਹੋਇਆ ਤੇ ਇੱਕ ਵੱਡਾ ਕੱਪ ਦੇਖੋ ਇੱਥੇ ਮੈਂ ਦੁੱਧ ਦਾ ਲਿਆ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਪਾਵਾਂਗੀ ਤੇ ਹੁਣ ਇਸ ਦੇ ਨਾਲ ਹੀ ਇਸ ਦੇ ਵਿੱਚ ਮੈਂ ਦੋ ਚਮਚ ਮਲਾਈ ਦੇ ਵੀ ਪਾਵਾਂਗੀ। ਮੈਂ ਇੱਥੇ ਫਰੈਸ਼ ਮਲਾਈ ਦਾ ਇਸਤੇਮਾਲ ਕੀਤਾ ਤੇ ਦੇਖੋ ਦੋ ਚਮਚ ਮਲਾਈ ਦੇ ਵੀ ਮੈਂ ਇੱਥੇ ਪਾ ਦਿੱਤੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਜਿਹੜਾ ਦੁੱਧ ਹੈਗਾ ਉਹ ਹੌਲੀ ਹੌਲੀ ਕਰਕੇ ਪਾਉਣਾ, ਸਾਰਾ ਇੱਕੋ ਵਾਰੀ ਨਹੀਂ ਪਾਉਣਾ ਇਸ ਦੇ ਵਿੱਚ। ਤੇ ਜਿਹੜੀ ਮਲਾਈ ਹੈਗੀ ਇਹਦੇ ਨਾਲ ਪੂੜੇ ਜਿਹੜੇ ਹੈਗੇ ਨੇ ਅੰਦਰੋਂ ਦੀ ਬੜੇ ਹੀ ਸੌਫਟ ਬਣ ਕੇ ਤਿਆਰ ਹੁੰਦੇ ਨੇ। ਤੇ ਦੇਖੋ ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਈ ਜਾਣਾ ਤੇ ਵਿਸਕਰ ਜਾਂ ਕੜਛੀ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਇਸ ਦਾ ਘੋਲ ਬਣਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਨੂੰ। ਤੇ ਇਸ ਨੂੰ ਪੰਜ ਤੋਂ ਛੇ ਮਿੰਟ ਤੱਕ ਲਗਾਤਾਰ ਇਸੇ ਤਰ੍ਹਾਂ ਹੀ ਮਿਕਸ ਕਰਦੇ ਜਾਣਾ। ਜੇ ਬੈਟਰ ਵਧੀਆ ਬਣਿਆ ਹੋਏਗਾ ਤਾਂ ਹੀ ਪੂੜੇ ਜਿਹੜੇ ਹੈਗੇ ਨੇ ਵਧੀਆ ਬਣ ਕੇ ਤਿਆਰ ਹੋਣੇ ਨੇ। ਤੇ ਦੇਖੋ ਬੈਟਰ ਦੀ ਕੰਸਿਸਟੈਂਸੀ ਇਸ ਤਰੀਕੇ ਦੀ ਹੈ, ਸੇਮ ਤੁਸੀਂ ਵੀ ਇਸ ਤਰੀਕੇ ਦੀ ਹੀ ਰੱਖਣਾ, ਕਿਉਂਕਿ ਜਦੋਂ ਆਪਾਂ ਇਹਨੂੰ ਢੱਕਾਂਗੇ ਤਾਂ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਲਈ ਇਸ ਨੂੰ ਰੈਸਟ ਤੇ ਰੱਖਾਂਗੇ ਤਾਂ ਇਹ ਫਿਰ ਥੋੜ੍ਹਾ ਜਿਹਾ ਹਜੇ ਹੋਰ ਗਾੜ੍ਹਾ ਹੋ ਜਾਏਗਾ। ਤੇ ਹੁਣ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਇਸ ਨੂੰ ਰੈਸਟ ਤੇ ਰੱਖ ਦਿੰਦੇ ਹਾਂ ਤੇ ਇੱਕ ਸਾਈਡ ਤੇ ਮਾਲਪੂੜਿਆਂ ਦੀ ਚਾਸ਼ਨੀ ਬਣਾਉਣ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਇੱਥੇ ਇੱਕ ਮੈਂ ਬਰਤਨ ਲੈ ਲਿੱਤਾ ਤੇ ਇਸ ਦੇ ਵਿੱਚ ਮੈਂ ਇੱਕ ਕਟੋਰੀ ਖੰਡ ਦੀ ਪਾਈ ਏ ਤੇ ਨਾਲ ਹੀ ਇੱਕ ਕਟੋਰੀ ਇੱਥੇ ਮੈਂ ਪਾਣੀ ਦੀ ਪਾਈ ਏ ਤੇ ਨਾਲ ਥੋੜ੍ਹੇ ਜਿਹੇ ਮੈਂ ਇੱਥੇ ਕੇਸਰ ਦੇ ਧਾਗੇ ਵੀ ਪਾਏ ਨੇ ਫਲੇਵਰ ਦੇ ਵਾਸਤੇ।
ਤੇ ਕੇਸਰ ਦੇ ਪਾਉਣ ਨਾਲ ਮਾਲਪੂੜਿਆਂ ਦਾ ਕਲਰ ਵੀ ਹਲਕਾ ਜਿਹਾ ਚੇਂਜ ਹੋ ਜਾਂਦਾ, ਜਿਹਦੇ ਨਾਲ ਉਹ ਦੇਖਣ 'ਚ ਵੀ ਬਹੁਤ ਵਧੀਆ ਲੱਗਦੇ ਨੇ। ਖਾਣ 'ਚ ਤਾਂ ਇਹ ਵਧੀਆ ਹੁੰਦੇ ਹੀ ਨੇ, ਦੇਖਣ 'ਚ ਵੀ ਵਧੀਆ ਲੱਗਦੇ ਨੇ। ਤੇ ਜਿਹੜੀ ਇਹ ਚਾਸ਼ਨੀ ਹੈਗੀ ਆਪਾਂ ਬਹੁਤ ਗਾੜ੍ਹੀ ਨਹੀਂ ਬਣਾਉਣੀ, ਸਿਰਫ ਚਿਪਚਿਪੀ ਜਿਹੀ ਬਣਾਉਣੀ ਹੈ। ਦੇਖੋ, ਹੁਣ ਇੱਥੇ ਚੀਨੀ ਸਾਰੀ ਘੁਲ ਚੁੱਕੀ ਹੈ ਤੇ ਇਸ ਨੂੰ ਤਕਰੀਬਨ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਹੀ ਹੋਰ ਪਕਾਉਣਾ ਹੈ, ਤਾਂ ਜੋ ਇਹ ਚਿਪਚਿਪੀ ਹੋ ਜੇ। ਕੋਈ ਇਸ ਦੀ ਇੱਕ ਤਾਰ ਜਾਂ ਦੋ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਬਸ ਸਿਰਫ ਇਸ ਨੂੰ ਚਿਪਚਿਪਾ ਹੀ ਕਰਨਾ ਹੈ। ਤੇ ਤਕਰੀਬਨ ਖੰਡ ਮੈਲਟ ਹੋਣ ਤੋਂ ਬਾਅਦ ਦੋ ਤਿੰਨ ਮਿੰਟ ਹੋ ਗਏ ਨੇ। ਇਸ ਤਰ੍ਹਾਂ ਤੁਸੀਂ ਚੈੱਕ ਕਰ ਲੈਣਾ ਇਸ ਤਰੀਕੇ ਨਾਲ। ਜੇ ਤੁਹਾਨੂੰ ਚਿਪਚਿਪਾਪਨ ਲੱਗੇ ਤਾਂ ਸਮਝੋ ਕਿ ਜਿਹੜੀ ਚਾਸ਼ਨੀ ਹੈਗੀ ਹੈ ਉਹ ਤਿਆਰ ਹੋ ਗਈ ਹੋਈ ਹੈ। ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਪੂੜਿਆਂ ਦਾ ਬੈਟਰ ਵੀ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਤੇ ਦੇਖੋ, ਜਿਹੜਾ ਪੂੜਿਆਂ ਦਾ ਬੈਟਰ ਹੈਗਾ ਹਲਕਾ ਜਿਹਾ ਗਾੜ੍ਹਾ ਹੋ ਗਿਆ ਹੋਇਆ। ਜੇ ਤੁਹਾਨੂੰ ਲੱਗੇ ਕਿ ਬੈਟਰ ਬਹੁਤ ਜ਼ਿਆਦਾ ਗਾੜ੍ਹਾ ਹੋ ਗਿਆ ਤਾਂ ਤੁਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਸ ਨੂੰ ਥੋੜ੍ਹਾ ਜਿਹਾ ਪਤਲਾ ਕਰ ਲੈਣਾ। ਤੇ ਪੂੜਿਆਂ ਵਾਸਤੇ ਹਮੇਸ਼ਾ ਚੌੜੇ ਬਰਤਨ ਦਾ ਹੀ ਇਸਤੇਮਾਲ ਕਰੀਦਾ। ਦੇਖੋ, ਮੈਂ ਇੱਕ ਚੌੜਾ ਬਰਤਨ ਲੈ ਕੇ ਇਸ ਦੇ ਵਿੱਚ ਤੇਲ ਗਰਮ ਕਰ ਲਿੱਤਾ ਹੈ ਤੇ ਇਸ ਵਿੱਚ ਮੈਂ ਥੋੜ੍ਹੇ ਜਿਹੇ ਡਰੋਪ ਪਾ ਕੇ ਦੇਖੇ ਨੇ ਪਹਿਲਾਂ ਬੈਟਰ ਦੇ। ਦੇਖੋ, ਇਹ ਉੱਪਰ ਆ ਗਏ ਨੇ, ਇਹਦਾ ਮਤਲਬ ਕਿ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਤੇ ਹੁਣ ਆਪਾਂ ਫਲੇਮ ਇੱਥੇ ਲੋ ਕਰ ਦੇਣੀ ਹੈ। ਤੇ ਹੁਣ ਇੱਕ ਕੜਛੀ ਮੈਂ ਲੈ ਲਿੱਤੀ ਹੈ ਇਸ ਤਰੀਕੇ ਦੇ ਨਾਲ। ਤੇ ਹੁਣ ਦੇਖੋ, ਸੈਂਟਰ ਦੇ ਵਿੱਚ ਮੈਂ ਬੈਟਰ ਪਾ ਰਹੀ ਹਾਂ। ਇਹ ਆਪਣੇ ਆਪ ਹੀ ਦੇਖੋ ਫੈਲ ਰਿਹਾ, ਮੈਂ ਇਸ ਨੂੰ ਬਿਲਕੁਲ ਵੀ ਨਹੀਂ ਫੈਲਾਇਆ, ਇਹ ਆਪਣੇ ਆਪ ਹੀ ਫੈਲ ਚੁੱਕਾ। ਇਹਦਾ ਮਤਲਬ ਕਿ ਜਿਹੜਾ ਬੈਟਰ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੇ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਸਿਕਣ ਦਵਾਂਗੇ ਜਦੋਂ ਤੱਕ ਕਿ ਇਸ ਦੇ ਸਾਈਡਸ ਤੇ ਗੋਲਡਨ ਕਲਰ ਨਹੀਂ ਆ ਜਾਂਦਾ। ਦੇਖੋ, ਜੇ ਆਪਾਂ ਤੇਲ ਬਹੁਤ ਜ਼ਿਆਦਾ ਪਾ ਦਿੰਦੇ ਤਾਂ ਇਹ ਪੂੜੀਆਂ ਦੀ ਤਰ੍ਹਾਂ ਫੁੱਲਨੇ ਸੀ, ਪਰ ਇਹ ਬਿਲਕੁਲ ਵੀ ਪੂੜੀ ਦੀ ਤਰ੍ਹਾਂ ਫਲਫੀ ਨਹੀਂ ਹੋ ਰਹੇ। ਬਹੁਤ ਵਧੀਆ ਪੂੜੇ ਜਿਹੜੇ ਹੈਗੇ ਨੇ ਬਣ ਕੇ ਤਿਆਰ ਹੋ ਰਹੇ ਨੇ। ਤੁਸੀਂ ਵੀ ਘਰ ਦੇ ਵਿੱਚ ਹੀ ਟਰਾਈ ਕਰਿਆ ਕਰੋ, ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਵਧੀਆ ਘਰ ਦੇ ਵਿੱਚ ਬਣ ਕੇ ਤਿਆਰ ਹੁੰਦੀਆਂ ਨੇ। ਤੇ ਦੇਖੋ, ਸਾਈਡ ਦੇ ਇਹਨਾਂ ਦੇ ਕਲਰ ਆ ਚੁੱਕਾ ਤੇ ਹੁਣ ਇਸ ਦੀ ਸਾਈਡ ਪਲਟਾ ਦਾਂਗੇ, ਮਤਲਬ ਕਿ ਇਹ ਨੀਚੇ ਵਾਲੀ ਜਿਹੜੀ ਸਾਈਡ ਹੈਗੀ ਹੈ, ਆਇਲ ਵਾਲੀ ਸਾਈਡ, ਉੱਥੋਂ ਦੀ ਇਹ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਦੇਖੋ, ਕਿੰਨਾ ਵਧੀਆ ਇਸ ਦੇ ਉੱਪਰ ਗੋਲਡਨ ਕਲਰ ਆਇਆ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਫਰਾਈ ਹੋ ਚੁੱਕਾ ਹੈ। ਤੇ ਦੋਨੋਂ ਸਾਈਡ ਤੋਂ ਆਪਾਂ ਇਸੇ ਤਰ੍ਹਾਂ ਹੀ ਇਸ ਨੂੰ ਸੇਕ ਲੈਣਾ। ਦੇਖੋ, ਪੂੜਾ ਜਿਹੜਾ ਹੈਗਾ ਬਹੁਤ ਵਧੀਆ ਤਿਆਰ ਹੋ ਚੁੱਕਾ ਹੈ। ਹਜੇ ਆਪਾਂ ਇਸ ਨੂੰ ਇੱਕ ਵਾਰੀ ਪਲੇਟ ਦੇ ਵਿੱਚ ਨਿਕਾਲ ਕੇ ਰੱਖ ਲਾਂਗੇ। ਇਹਨੂੰ ਇਸ ਤਰੀਕੇ ਦੇ ਨਾਲ ਨਿਕਾਲਾਂਗੇ ਆਪਾਂ। ਇਹ ਦੇਖੋ, ਇਸ ਤਰੀਕੇ ਦੇ ਨਾਲ ਇਸ ਨੂੰ ਪ੍ਰੈਸ ਕਰਦੇ ਹੋਏ ਨਿਕਾਲਣਾ ਤਾਂ ਜੋ ਇਸ ਦੇ ਵਿੱਚ ਜਿੰਨਾ ਵੀ ਐਕਸਟਰਾ ਆਇਲ ਹੈ ਉਹ ਸਾਰਾ ਨਿਕਲ ਜਾਏ। ਹੁਣ ਇਸ ਨੂੰ ਇੱਕ ਵਾਰੀ ਆਪਾਂ ਪਲੇਟ ਦੇ ਵਿੱਚ ਰੱਖ ਲਵਾਂਗੇ। ਇਸੇ ਤਰੀਕੇ ਦੇ ਨਾਲ ਦੇਖੋ, ਮੈਂ ਬਾਕੀ ਦੇ ਪੂੜੇ ਵੀ ਜਿਹੜੇ ਹੈਗੇ ਨੇ ਫਰਾਈ ਕਰ ਰਹੀ ਹਾਂ। ਜੇ ਤੁਹਾਨੂੰ ਲੱਗੇ ਕਿ ਬਰਤਨ ਦੇ ਵਿੱਚ ਸਪੇਸ ਕਾਫੀ ਜ਼ਿਆਦਾ ਹੈ ਤਾਂ ਤੁਸੀਂ ਇਸ ਦੇ ਵਿੱਚ ਦੋ ਜਾਂ ਤਿੰਨ ਪੂੜੇ ਵੀ ਇਕੱਠੇ ਹੀ ਫਰਾਈ ਕਰ ਸਕਦੇ ਹੋ। ਤੇ ਦੇਖੋ, ਇੱਕ ਹੋਰ ਪੂੜਾ ਮੈਂ ਇਸੇ ਤਰ੍ਹਾਂ ਫਰਾਈ ਕਰ ਲਿਆ। ਸਾਰੇ ਹੀ ਪੂੜੇ ਮੈਂ ਇਸ ਤਰੀਕੇ ਦੇ ਨਾਲ ਫਰਾਈ ਕਰਕੇ ਇੱਕ ਪਲੇਟ ਦੇ ਵਿੱਚ ਰੱਖ ਲੈਣੇ ਨੇ।
ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਪੂੜੇ ਲੈ ਕੇ ਆਉਂਦੇ ਹਾਂ, ਉਸੇ ਤਰੀਕੇ ਦੇ ਨਾਲ ਜਿਹੜੇ ਪੂੜੇ ਹੈਗੇ ਨੇ ਬਣ ਕੇ ਤਿਆਰ ਹੋ ਰਹੇ ਨੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਮੈਂ ਦੂਸਰਾ ਪੂੜਾ ਵੀ ਨਾਲ ਹੀ ਇਸ ਦੇ ਪਾ ਦਿੱਤਾ ਹੈ, ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਰਿਹਾ। ਬਿਲਕੁਲ ਵੀ ਪੂੜੇ ਬਣਾਉਣੇ ਦੇਖੋ ਔਖੇ ਨਹੀਂ ਹੈਗੇ, ਕਿੰਨੇ ਸੌਖੇ ਤਰੀਕੇ ਦੇ ਨਾਲ ਸਾਰੇ ਹੀ ਪੂੜੇ ਜਿਹੜੇ ਹੈਗੇ ਨੇ ਬਣ ਕੇ ਤਿਆਰ ਹੋ ਰਹੇ ਨੇ। ਤੇ ਸਾਰੇ ਹੀ ਪੂੜੇ ਮੈਂ ਇਸੇ ਤਰੀਕੇ ਦੇ ਨਾਲ ਪਲੇਟ ਦੇ ਵਿੱਚ ਨਿਕਾਲ ਲੈਣੇ ਨੇ। ਹੁਣ ਇਹਨਾਂ ਸਾਰੇ ਪੂੜਿਆਂ ਨੂੰ ਆਪਾਂ ਚਾਸ਼ਨੀ ਦੇ ਵਿੱਚ ਚਾਰ ਮਿੰਟ ਲਈ ਡਿਪ ਕਰਾਂਗੇ, ਤਾਂ ਜੋ ਜਿਹੜੀ ਚਾਸ਼ਨੀ ਹੈਗੀ ਅੰਦਰ ਤੱਕ ਪੂੜਿਆਂ ਦੇ ਅਬਜ਼ੌਰਬ ਹੋ ਜਾਏ ਚੰਗੀ ਤਰ੍ਹਾਂ ਤੇ ਖਾਣ ਦੇ ਵਿੱਚ ਇਹ ਜੂਸੀ ਲੱਗਣ, ਬਹੁਤ ਹੀ ਜ਼ਿਆਦਾ ਸਵਾਦ ਲੱਗਣ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰੇ ਹੀ ਪੂੜੇ ਜਿਹੜੇ ਹੈਗੇ ਨੇ ਬਣਾ ਕੇ ਰੱਖ ਲਿੱਤੇ ਹੋਏ ਨੇ। ਪੂੜੇ ਬਹੁਤ ਹੀ ਜ਼ਿਆਦਾ ਦੇਖੋ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਏ ਨੇ, ਜਿਵੇਂ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਖਰੀਦ ਕੇ। ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਪੂੜੇ ਬਣ ਕੇ ਤਿਆਰ ਹੋ ਗਏ ਨੇ। ਮੈਂ ਇੱਕ ਤੁਹਾਨੂੰ ਪੂੜਾ ਤੋੜ ਕੇ ਵੀ ਦਿਖਾਨੀ ਆ, ਬਹੁਤ ਹੀ ਜੂਸੀ ਪੂੜਾ ਬਣਿਆ, ਅੰਦਰੋਂ ਦੀ ਬਿਲਕੁਲ ਇਹ ਸੌਫਟ ਨੇ। ਦੇਖੋ, ਕਿੰਨਾ ਹੀ ਜ਼ਿਆਦਾ ਵਧੀਆ ਮਾਲਪੂੜਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।